ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਤੁਹਾਡੀ ਕਚਹਿਰੀ ਵਿੱਚ ਜੋ ਬੋਲੀਆਂ ਲੈ ਕੇ ਹਾਜ਼ਰ ਹੋਈ ਹਾਂ, ਇਹ ਬੋਲੀਆਂ ਕੁਛ ਵੱਖਰੀ ਕਿਸਮ ਦੀਆਂ ਬੋਲੀਆਂ ਹਨ, ਜੋ ਕਿ ਮੇ ਸਾਡੇ ਭੈਣ ਜੀ ਗੁਰਪ੍ਰੀਤ ਕੌਰ ਜੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਉਹਨਾਂ ਦੀ ਕਲਮ ਤੋਂ ਲਿਖੀਆਂ ਗਈਆਂ ਹਨ ਔਰ ਆਪਣੀ ਮਾਂ ਬੋਲੀ ਪੰਜਾਬੀ ਬਾਰੇ ਹਨ, ਜੋ ਕਿ ਸਾਂਝਾ ਕਾਵਿ ਸੰਗ੍ਰਹਿ ਅੱਖਰ ਅੱਖਰ ਸ਼ਬਦ ਸ਼ਬਦ ਵਿੱਚ ਦਰਜ ਹਨ ਅਤੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਅੱਗੇ ਵਧਾਉਣ ਤੇ ਜਿੰਦਾ ਰੱਖਣ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜੋ ਕਿ ਆਪਣੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਮਾਂ ਬੋਲੀ ਬੋਲੀਏ, ਆਪਣੇ ਬੱਚਿਆਂ ਨੂੰ ਵੀ ਸਿਖਾਈਏ। ਔਰ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਸੁਣੋ ਵੇ ਲੋਕੋ ਅਕਲਾਂ ਵਾਲਿਓ, ਮਾਂ ਬੋਲੀ ਨਾ ਭੁਲਾਈਏ। ਸੁਣੋ ਵੇ ਲੋਕੋ ਅਕਲਾਂ ਵਾਲਿਓ, ਮਾਂ ਬੋਲੀ ਨਾ ਭੁਲਾਈਏ। ਜੀਵਨ ਜਾਚ ਸਿਖਾਈ ਜਿਸਨੇ, ਮੂੰਹ ਨਾ ਉਹ ਤੋਂ ਘੁਮਾਈਏ। ਜੀਵਨ ਜਾਚ ਸਿਖਾਈ ਜਿਸਨੇ, ਮੂੰਹ ਨਾ ਉਹ ਤੋਂ ਘੁਮਾਈਏ। ਰਹਿੰਦੀ ਦੁਨੀਆ ਤੱਕ ਜਸ ਮਾਂ ਬੋਲੀ ਦਾ ਗਾਈਏ। ਰਹਿੰਦੀ ਦੁਨੀਆ ਤੱਕ ਜਸ ਮਾਂ ਬੋਲੀ ਦਾ ਗਾਈਏ। ਰੀਝਾਂ ਲਾ ਲਾ ਪੂਰਨੇ ਮੈਂ ਫੱਟੀ ਉੱਤੇ ਪਾਉਂਦੀ ਆਂ। ਰੀਝਾਂ ਲਾ ਲਾ ਪੂਰਨੇ ਮੈਂ ਫੱਟੀ ਉੱਤੇ ਪਾਉਂਦੀ ਆਂ। ਵੇਖ ਮਾਏ ਮੇਰੀਏ, ਮੈਂ ਫੱਟੀ ਉੱਤੇ ਪਾਉਂਦੀ ਆਂ। ਪੈਂਤੀ ਸੋਹਣੀ ਲਿਖਣੀ ਆ ਨੀ ਮਾਏ, ਮੈਂ ਵੀ ਪੰਜਾਬੀ ਸਿੱਖਣੀ ਆ। ਨੀ ਮਾਏ, ਮੈਂ ਵੀ ਪੰਜਾਬੀ ਸਿੱਖਣੀ ਆ। ਜਾਨੋਂ ਪਿਆਰੀ ਮਾਂ ਬੋਲੀ, ਮਾਂ ਮੇਰੀ ਦਾ ਪਰਛਾਵਾਂ। ਜਾਨੋਂ ਪਿਆਰੀ ਮਾਂ ਬੋਲੀ, ਮਾਂ ਮੇਰੀ ਦਾ ਪਰਛਾਵਾਂ। ਗੁਰਬਾਣੀ ਬਣ ਚਾਨਣ ਵੰਡੇ, ਕਰਦੀ ਰੋਸ਼ਨ ਰਾਵਾਂ। ਕਰਜ਼ਦਾਰ ਮੈਂ ਮਾਂ ਬੋਲੀ ਦੀ, ਕਿੱਦਾਂ ਕਰਜ਼ਾ ਲਾਵਾਂ। ਕਰਜ਼ਦਾਰ ਮੈਂ ਮਾਂ ਬੋਲੀ ਦੀ, ਕਿੱਦਾਂ ਕਰਜ਼ਾ ਲਾਵਾਂ। ਗਾਵਾਂ ਜਸ ਇਹਦਾ ਜਦ ਤੱਕ ਚਲਦੀਆਂ ਸਾਵਾਂ। ਗਾਵਾਂ ਜਸ ਇਹਦਾ ਜਦ ਤੱਕ ਚਲਦੀਆਂ ਸਾਵਾਂ। ਗਾਵਾਂ ਜਸ ਇਹਦਾ। ਮਾਂ ਬੋਲੀ ਦਾ ਜਗਮਗ ਦੀਵਾ, ਮਨ ਦੀ ਮਮਟੀ ਧਰੀਏ। ਮਾਂ ਬੋਲੀ ਦਾ ਜਗਮਗ ਦੀਵਾ, ਮਨ ਦੀ ਮਮਟੀ ਧਰੀਏ। ਆਪਣੀ ਬੋਲੀ ਬੋਲਣ ਦੇ ਵਿੱਚ ਸ਼ਰਮ ਕਦੇ ਨਾ ਕਰੀਏ। ਆਪਣੀ ਬੋਲੀ ਬੋਲਣ ਦੇ ਵਿੱਚ ਸ਼ਰਮ ਕਦੇ ਨਾ ਕਰੀਏ। ਅਮੁੱਲ ਖਜ਼ਾਨਾ ਗੁਰੂਆਂ ਦਿੱਤਾ, ਸੱਖਣੀ ਝੋਲੀ ਭਰੀਏ। ਸਿੱਖੀਏ ਲੱਖ ਬੋਲੀਆਂ, ਗੱਲ ਵਿੱਚ ਪੰਜਾਬੀ ਕਰੀਏ। ਸਿੱਖੀਏ ਲੱਖ ਬੋਲੀਆਂ, ਗੱਲ ਵਿੱਚ ਪੰਜਾਬੀ ਕਰੀਏ। ਵਸਦੇ ਰਹੋ ਜਵਾਨੀਆਂ ਮਾਣੋ, ਇਹ ਗੱਲ ਵੀ ਪਰ ਗੋਲੋ। ਵਸਦੇ ਰਹੋ ਜਵਾਨੀਆਂ ਮਾਣੋ, ਇਹ ਗੱਲ ਵੀ ਪਰ ਗੋਲੋ। ਵੇ ਜਿਉਣ ਜੋਗਿਓ, ਮਾਂ ਪੰਜਾਬੀ ਮਾਂ ਬੋਲੀ ਨਾ ਰੋਲੋ। ਵੇ ਜਿਉਣ ਜੋਗਿਓ, ਮਾਂ ਪੰਜਾਬੀ ਨਾ ਰੋਲੋ। ਪੰਜ ਦਰਿਆਵਾਂ ਦੇ ਅਸੀਂ ਜਾਏ, ਵਤਨ ਪੰਜਾਬ ਪਿਆਰਾ। ਪੰਜ ਦਰਿਆਵਾਂ ਦੇ ਅਸੀਂ ਜਾਏ, ਵਤਨ ਪੰਜਾਬ ਪਿਆਰਾ। ਬਈ ਮਾਂ ਬੋਲੀ ਤੋਂ ਬੇਮੁਖ ਹੋ ਕੇ ਕਰੀਏ ਨਾ ਕਿਨਾਰਾ। ਮਾਂ ਬੋਲੀ ਤੋਂ ਬੇਮੁਖ ਹੋ ਕੇ ਕਰੀਏ ਨਾ ਕਿਨਾਰਾ। ਪੜ੍ਹ ਪੰਜਾਬੀ, ਬੋਲ ਪੰਜਾਬੀ, ਲਿਖ ਪੰਜਾਬੀ ਯਾਰਾ। ਪੜ੍ਹ ਪੰਜਾਬੀ, ਬੋਲ ਪੰਜਾਬੀ, ਲਿਖ ਪੰਜਾਬੀ ਯਾਰਾ। ਬਈ ਮਾਂ ਬੋਲੀ ਦਾ ਮਾਵਾਂ ਜਿਹਾ ਸਹਾਰਾ, ਮਾਂ ਬੋਲੀ ਦਾ ਮਾਵਾਂ ਜਿਹਾ।